ਉਹ ਕੋਈ ਨਹੀਂ, ਅੱਜ ਤੇ ਤੁਸੀਂ ਮੈਨੂੰ ਘਰੋਂ ਕੱਢਣ ਡਏ ਜੇ ਨਾ, ਹੁਣ ਮੈਂ ਕੁਛ ਬਣ ਕੇ ਆਊਂਗਾ, ਓਨਾ ਚਿਰ ਘਰ ਮੈਂ ਵੀ ਨਹੀਂ ਵੜਦਾ। ਚੱਲਾਂ ਜੇ ਹੁਣ।
ਹੁਣ ਤੇ ਤੁਸੀਂ ਮੈਨੂੰ ਧੱਕੇ ਮਾਰੀ ਜਾਂਦੇ ਨਾ, ਮੈਂ ਓਨਾ ਤੀਕਰ ਨਹੀਂ ਘਰ ਵੜਦਾ ਜਿੰਨਾ ਤੀਕਰ ਕੋਈ ਬਣ ਕੇ ਨਹੀਂ ਆਉਂਦਾ। ਕਮ ਸੇ ਕਮ ਮੇਰੀ ਜੁੱਤੀ ਦੇ ਪੈਰ ਤੇ ਦੇ ਦਿਓ, ਮੈਂ ਇੱਕ ਪੈਰ ਨਾਲ ਥੋੜਾ ਚੰਗਾ ਲੱਗਦਾ ਜਾਂਦਾ। ਆਹ ਨਹੀਂ ਮੇਰੀ ਜੁੱਤੀ ਵੀ, ਮੇਰਾ ਜੁੱਤੀ ਦਾ ਪੈਰ ਤਾਂ ਸਹੀ ਤਾਂ ਮੈਂ ਘਰੋਂ ਕੱਢਣ ਲੱਗੇ ਤੁਸੀਂ ਮੈਨੂੰ। ਆਹ ਨਾ ਸਹੀ ਆ, ਚੰਗਾ ਜਾਂਦਾ ਹੁਣ। ਓ ਗੁਰੂਆ, ਤੂੰ ਇੱਥੇ? ਮੈਂ ਤੇਰੇ ਵੱਲ ਚੱਲਿਆ ਸੀ।
ਓ ਗੁਰੂਆ, ਮੈਂ ਤੇਰੇ ਵੱਲ ਚੱਲਾ ਸੀ, ਮੇਰੇ ਤੇ ਮੈਨੂੰ ਘਰਦਿਆਂ ਨੇ ਕੱਢਤਾ ਵਾ।
ਹੈਂ? ਮੈਨੂੰ ਵੀ ਘਰੋਂ ਕੱਢਤਾ ਈ ਓ। ਮੈਂ ਤੇ ਘਰ ਦੇ ਆਪਣੇ ਨੂੰ ਕਹਿ ਆਇਆ, ਮੈਂ ਓਨਾ ਤੀਕਰ ਨਹੀਂ ਘਰ ਵੜਦਾ ਜਿੰਨਾ ਤੀਕਰ ਮੈਂ ਬਣ ਕੇ ਨਹੀਂ ਆਉਂਦਾ ਕੁਛ।
ਬਣਨਾ ਤੂੰ ਜੱਜ ਵਾ, ਚਾਰ ਤੇ ਜਮਾਤਾਂ ਪੜ੍ਹਿਆ ਵਾ।
ਹਾਂ, ਤੂੰ ਤੇ ਬੜਾ DSP ਬਣ ਜਾਣਾ ਨਾ, ਪੰਜਵੀਂ ਤੇਰੀ ਕੰਪਾਰਟਮੈਂਟ ਆਈ ਆ।
ਚੱਲ, ਕੰਮ ਵੀ ਮੈਂ ਹੋ ਲੱਭ ਕੇ ਦੇਣਾ ਤੈਨੂੰ। ਚੱਲ ਆ ਲੱਭੀਏ। ਐਵੇਂ ਕਿੱਡਾ ਡਿਆ ਮਿਹਣੋ ਮਿਹਣੀ ਹੋਣ। ਗੁਰੂਆ, ਜਿਹੜੇ ਸਾਡੇ ਘਰ ਦੇ ਆ ਨਾ, ਸਾਡੇ ਨਾਲ ਪਿਆਰ ਘੱਟ ਤੇ ਪੈਸੇ ਨਾਲ ਕਰਦੇ ਆ। ਆਪਾਂ ਹੁਣ ਇਹਨਾਂ ਨੂੰ ਪੈਸਾ ਕਮਾ ਕੇ ਦੱਸਣਾ ਵਾ।
ਪੈਸਾ ਇੰਨਾ ਕਮਾ ਦੇਣਾ ਨਾ ਨੋਟਾਂ ਦੀ ਧੂਣੀ ਸੇਕਣੀ ਕਰਨੀ ਆ।
ਉਹ ਕਿਉਂ?
ਕਿਉਂਕਿ ਗਾੜੀ ਸਿਆਲ ਆਉਂਦਿਆ ਵਾ।
ਆਹੋ, ਰੂਮ ਹੀਟਰ ਤੁਹਾਡੇ ਕੋਲ 750 ਦਾ ਲਿਆ ਨਹੀਂ ਗਿਆ ਤੇ ਨੋਟਾਂ ਦੀ ਧੂਣੀ ਸੇਕਿਆ ਕਰਨੀ ਆ। ਚੱਲ, ਗਾੜੀ ਸ਼ਹਿਰ ਆਉਣ ਵਾਲਾ ਈ ਓ, ਤੁਰ ਕੇ ਜਾਣਾ ਪੈਣਾ, ਘਰਦਿਆਂ 10 ਰੁਪਈਏ ਵੀ ਨਹੀਂ ਦਿੱਤੇ।
ਚੱਲ ਫਿਰ ਚੱਲੀਏ ਫਿਰ, ਕਰਨਾ ਕੀ, ਹੋਰ ਕੀ ਕਰ ਸਕਦੇ ਅਸੀਂ?
ਕੰਮ ਲੱਭੀਏ ਕੰਮ, ਇਹ ਜ਼ਿਆਦਾ ਵਾ ਤੇ ਕੰਮ ਕੋਈ ਹਾਈ ਲੈਵਲ ਦਾ ਲੱਭੀਏ। ਜਿਹੜਾ ਲੱਭ ਗਿਆ ਨਾ, ਉਹ ਕਰ ਲੈਣਾ ਆਪਾਂ ਚੁੱਪ ਕਰਕੇ।
ਕਰਨਾ ਹੀ ਪੈਣਾ ਵਾ, ਹੋਰ ਕੀ ਕਰ ਸਕਦੇ ਅਸੀਂ?
ਓ ਭਾਈ ਯਾਰ, ਸਾਨੂੰ ਇੱਥੇ ਕੰਮ ਤੇ ਰੱਖ ਲਓ ਯਾਰ ਗੁਰੂਆ, ਸਮੋਸੇ ਸਮਾਸੇ ਭੰਨ ਤੇ।
ਭਾਈ, ਪੜ੍ਹੇ ਲਿਖੇ ਕਿੰਨੇ ਤੁਸੀਂ?
ਮੇਰੀਆਂ ਭਾਈ ਪੰਜਵੀਂ ਤੋਂ ਕੰਪਾਰਟਮੈਂਟਾਂ ਵਾ, ਇਹ ਚਾਰ ਪੜ੍ਹਿਆ ਵਾ।
ਚਾਰ ਪੜ੍ਹੇ? ਨਹੀਂ ਭਾਈ, ਸਾਡੇ ਇੱਥੇ ਪੜ੍ਹੇ ਲਿਖੇ ਦਾ ਕੰਮ ਆ। ਚਲੋ ਦਫਾ ਹੋ ਜਾਓ।
ਯਾਰ, ਪੜ੍ਹੇ ਲਿਖੇ ਦਾ ਕੰਮ ਆ, ਤੁਸੀਂ ਇੱਥੇ ਸਮੋਸੇ ਭਰਾਉਣੇ ਸਾਡੇ ਕੋਲ ਕਿ ਸਮੋਸਿਆਂ ਦੀ ਡਿਵੀਜ਼ਨ ਭਰਾਉਣੀ ਆ?
ਤਿੱਤ ਬਾਜੋ, ਤੁਸੀਂ ਦਫਾ ਹੋ ਜਾਓ।
ਓ ਭਾਈ, ਤੁਹਾਡੀ ਕੱਪੜਿਆਂ ਦੀ ਦੁਕਾਨ ਆ, ਇੱਥੇ ਸਾਨੂੰ ਕੰਮ ਤੇ ਰੱਖ ਲਓ।
ਓ ਭਰਾਵਾ, ਇੱਥੇ ਕੰਮ ਕੁੰਮ ਤਾਂ ਹੈ ਨਹੀਂ ਤੇ ਤੁਹਾਨੂੰ ਕੰਮ ਤੇ ਰੱਖ ਲਓ। ਚਲੋ ਇੱਥੋਂ। ਗਾਹਕ ਗੂਹਕ ਕੋਈ ਆਉਂਦਾ ਨਹੀਂ, ਆਹ ਕੰਮ ਲੱਭਣ ਵਾਲੇ ਤੁਰੇ ਆਉਂਦੇ ਨੇ।
ਉਹ ਬੈਠੇ ਈ ਓ ਜਿਨ੍ਹਾਂ ਕੋਲ ਕੰਮ ਮਿਲਣਾ ਸਾਨੂੰ, ਠੀਕ ਆ? ਜਿਹੜਾ ਵੀ ਕੰਮ ਕਹਿਣਗੇ ਨਾ ਤੇ ਤੂੰ ਹਾਂ ਕਰੀ ਜਾਣੀ ਆ, ਭਾਵੇਂ ਤੈਨੂੰ ਆਉਂਦਾ, ਭਾਵੇਂ ਤੈਨੂੰ ਨਹੀਂ ਆਉਂਦਾ, ਨਾ ਨਾ ਕਰੀਂ। ਤੇ ਕੰਮ ਆਪਾਂ ਇੱਥੋਂ ਲੱਭਾਂਗੇ, ਹੋਰ ਕਿਤੇ ਨਹੀਂ। ਤੈਨੂੰ ਪਤਾ ਹੀ ਆ ਕੰਮ ਲੱਭਣਾ ਸਾਨੂੰ, ਕਿੰਨੇ ਧੱਕੇ ਧੋੜੇ ਖਾ ਕੇ ਆ ਗਏ ਆ।
ਚਲੋ ਠੀਕ ਹੈ ਫਿਰ, ਕਰਦੇ
ਸੇਠ ਦੇ ਪੈਰੀਂ ਪੈ ਜਾਣਾ ਜਾ ਕੇ ਕਿ ਕੰਮ ਤੇ ਰੱਖੋ, ਰੱਖੋ ਸਾਨੂੰ।
ਯਾਰ, ਤੈਨੂੰ ਕਿੰਨੇ ਦਿਨ ਹੋ ਗਏ ਈ ਆਖਿਆ ਕੰਮ ਵਾਸਤੇ ਕੋਈ, ਚਾਹੇ ਕੋਈ ਬੁੱਢੀ ਲੱਭ ਲਾ, ਚਾਹੇ ਕੋਈ ਬੰਦਾ ਲੱਭ ਲਾ, ਜੇ ਕੋਈ ਲੱਭਾ ਕੋਈ ਤੈਨੂੰ?
ਹਾਂਜੀ, ਕਿਹਾ ਤੇ ਹੈਗਾ ਵਾ ਇੱਕ ਦੋ ਜਣੇ।
ਕਿਹਾ, ਕਿੱਦਣ ਆਉਣਗੇ?
ਦੇਖੋ, ਕਹਿਣ ਤੇ ਡਏ ਕੱਲ੍ਹ ਜਾਂ ਪਰਸੋਂ ਆ ਜਾਣਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ
ਵੇਖ ਲਓ, ਤੁਸੀਂ ਕੰਮ ਵਾਲੇ ਲੱਭਣ ਡੇ, ਕੰਮ ਵਾਲੇ ਯਾਰ, ਤੇ ਸਾਨੂੰ ਵੀ ਕੰਮ ਦੀ ਲੋੜ ਆ, ਤੇ ਅਸੀਂ ਕਹਿੰਦੇ ਆ ਕਿ ਸਾਨੂੰ ਤੁਸੀਂ ਕੰਮ ਤੇ ਰੱਖੋ, ਜਿਹੜਾ ਵੀ ਕੰਮ ਹੋਊਗਾ ਅਸੀਂ ਕਰ ਦਿਆ ਕਰਾਂਗੇ।
ਲੈਂਦੇ ਜੇ ਕੰਮ?
ਹਾਂਜੀ, ਕਰ ਲਈਦਾ ਜੀ।
ਸਫਾਈ, ਕੱਪੜੇ ਧੋਣੇ ਕਰ ਲੈਂਦੇ ਜੇ?
ਹਾਂਜੀ ਹਾਂਜੀ, ਕਰ ਲਾਂਗੇ, ਕੋਈ ਗੱਲ ਹੀ ਨਹੀਂ ਜੀ।
ਚਲੋ ਫਿਰ ਤੁਹਾਡਾ ਇਮਤਿਹਾਨ ਲੈਂਦੇ ਪਹਿਲਾਂ, ਬੂਟ ਪਾਲਸ਼ ਕਰੋ ਫਿਰ, ਕਿਹੜਾ ਕਰਦਾ ਵਧੀਆ?
ਬੂਟ ਆ ਬਹੁਤ ਵਧੀਆ ਪਾਲਸ਼ ਕਰ ਲੈਂਦਾ ਜੇ।
ਹਾਂਜੀ ਹਾਂਜੀ, ਬਹੁਤ ਵਧੀਆ ਕਰ ਲਈਦੇ ਜੀ।
ਆ ਤੂੰ ਜਾ ਸਿੱਖ, ਤੂੰ ਵੀ ਮਤਲਬ ਚੱਲ ਤੂੰ ਕਰ ਅੱਜ, ਜਾ ਸਿੱਖ ਅੱਜ, ਚਲੋ।
ਲੈ ਚੰਗਾ ਪੰਗਾ ਪਾ ਲਿਆ ਈ ਓ ਮੈਂ। ਇਹਨੋਂ ਚੰਗਾ ਮੈਂ ਕਹਿ ਦਿੰਦਾ ਨਾ ਕਿ ਮੈਨੂੰ ਸਗੋਂ ਬੂਟ ਪਾਲਸ਼ ਆਉਂਦੇ ਆ ਤੇ ਉਹਨੂੰ ਕਰਨੇ ਪੈਣੇ ਸੀ। ਗਲਤ ਡਾਇਲੌਗ ਨੇ ਮਾਰਿਆ ਈ ਉਹ। ਜੇ ਘਰ ਕੰਮ ਕਰਦੇ ਹੁੰਦੇ ਨਾ ਤੇ ਘਰੋਂ ਬਾਹਰ ਨਹੀਂ ਸੀ ਨਿਕਲਣਾ ਪੈਣਾ, ਪਰ ਘਰਦਿਆਂ ਨੂੰ ਪੈਸੇ ਚਾਹੀਦੇ ਆ, ਉਹ ਸਾਡੇ ਕੋਲ ਹੈ ਨਹੀਂ ਆ।
ਬਹਿ ਜਾ ਤੂੰ, ਬਹਿ ਜਾ, ਇੱਥੇ ਬਹਿ ਜਾ।
ਆਹੋ, ਬਹਾਲ ਦੋ ਇਹਨੂੰ ਕੁਰਸੀ ਤੇ, ਭੂਆ ਦੇ ਵਿਆਹ ਆਇਆ ਵਾ।
ਹਾਂ, ਕਿੱਦਾਂ ਵਧੀਆ ਬਣ ਗਏ ਬੂਟ?
ਬਣ ਗਏ, ਬਣ ਗਏ, ਹੋ ਗਏ ਜੇ ਪਾਲਸ਼।
ਚਲੋ ਵਧੀਆ ਹੋ ਗਿਆ, ਚਲੋ।
ਇਹ ਕੌਣ ਪਾਉਂਦਾ ਬੂਟ ਕਿਤੇ? ਆਹ ਤੁਹਾਡਾ ਮੁੰਡਾ ਤੇ ਨਹੀਂ ਪਾਉਂਦਾ? ਇੰਨੀ ਮੈਲ ਲੱਥੀ, ਕੋਈ ਹਿਸਾਬ ਨਹੀਂ, ਕਿਤੇ ਜਰਾਬਾਂ ਵੀ ਧੋਤੀਆਂ ਪਾ ਦਿਆ ਕਰੋ।
ਨਹੀਂ ਨਹੀਂ, ਜਰਾਬਾਂ ਤੇ ਰੋਜ਼ ਧੋਂਦਾ ਏ।
ਸ਼ੁਕਰ ਕਰੋ ਮੈਂ ਬਾਹਰ ਬਹਿ ਕੇ ਪਾਲਸ਼ ਕਰਨ ਡਿਆ ਵਾਂ, ਨਹੀਂ ਤੇ ਬੇਹੋਸ਼ ਹੋ ਕੇ ਡਿੱਗ ਪੈਣਾ ਜਿੰਨਾ ਬੂਟਾਂ ਚੋਂ ਮੁਸ਼ਕ ਆਉਣ ਡਿਆ ਵਾ।
ਕੱਪੜੇ ਫਿਰ ਕੌਣ ਵਧੀਆ ਧੋਂਦਾ ਵਾ?
ਉਹ ਪਿਛਲੀ ਵਾਰੀ ਮੈਂ ਕਹਿ ਦਿੱਤਾ ਸੀ ਕਿ ਮੈਨੂੰ ਨਹੀਂ ਕੰਮ ਆਉਂਦਾ ਤੇ ਅਗਲੇ ਨੇ ਬੂਟ ਮੈਨੂੰ ਪਾਲਸ਼ ਕਰਨ ਡਾਹ ਤਾ। ਹੁਣ ਮੈਂ ਕਹਿਣਾ ਵਾਂ ਮੈਨੂੰ ਲੀੜੇ ਧੋਣੇ ਆਉਂਦੇ ਆ, ਹੁਣ ਇਹਨੂੰ ਧੋਣੇ ਪੈਣਗੇ। ਕੱਪੜੇ ਭਾਈ ਮੈਂ ਬੜੇ ਵਧੀਆ ਧੋਨਾ ਜੇ, ਇਹਨੂੰ ਨੀ ਧੋਣੇ ਧਾਣੇ ਆਉਂਦੇ, ਇਹ ਯਖਣੇ ਵੱਢ ਦਿੰਦਾ ਕੱਪੜਿਆਂ ਦੀ ਕੇ।
ਕੱਪੜੇ ਫਿਰ ਮਹਿੰਗੇ ਆ ਤੇ ਫਿਰ ਆ ਫਿਰ ਮੇਰਾ ਪੁੱਤ ਸਾਫ਼ ਕਰ, ਚੱਲ ਆ।